ਕਿ ਮੋਦੀ ਸਾਹਿਬ, ਪੰਜਾਬ ਦੇ ਲੋਕ ਜਾਂ ਸ਼ਸਤਰ ਦੀ ਪੂਜਾ ਕਰਦੇ ਨੇ ਜਾਂ ਜ਼ਮੀਨ। ਮੋਦੀ ਸਾਬ੍ਹ ਆਪਣੀ ਮਾਂ ਨਾਲੋਂ ਵੱਧ ਪੰਜਾਬੀ ਆਪਣੀ ਜ਼ਮੀਨ ਨੂੰ ਪਿਆਰ ਕਰਦਾ ਹੈ। ਇਹਨਾਂ ਨਾਲ ਕਦੇ ਸਿੰਗ ਨਾ ਅੜਾ ਲਿਓ। ਪੰਜਾਬੀਆਂ ਨਾਲ ਸਿੰਗ ਅੜਾਏ ਨੇ, ਸਿੰਗ ਫਿਰ ਪੰਜਾਬੀਆਂ ਨੇ ਉਹਦੇ ਭੰਨੇ ਨੇ। ਭਾਵੇਂ ਸਿਕੰਦਰ ਆਜ਼ਮ ਸੀ ਤੇ ਮੋਦੀ ਸਾਹਿਬ ਤੁਹਾਡਾ ਵੀ ਸਿੰਗ ਭੱਜੇਗਾ, ਇਸ ਕੰਮ 'ਚ ਨਾ ਪਾਓ। ਜਿੱਥੇ ਸਾਨੂੰ ਲੜਨ ਦੀ ਲੋੜ ਪੈ ਗਈ, ਅਸੀਂ ਲੜਾਂਗੇ। ਐਤਕੀਂ ਅਸੀਂ ਕੋਈ ਡੁਪਲੀਕੇਟ ਲੀਡਰਸ਼ਿਪ ਨਹੀਂ ਆਉਣ ਦੇਵਾਂਗੇ। ਆਹ ਗੱਲ ਮੇਰੀ ਚੰਗੀ ਤਰ੍ਹਾਂ ਸੁਣ ਲਓ। ਜਿਹੜਾ ਪਿਓਰ ਹੋਏਗਾ, ਖਾਲਸ ਹੋਏਗਾ, ਐਤਕੀਂ ਕਾਂਗਰਸ ਦਾ ਚੀਫ ਮਿਨਿਸਟਰ ਉਹ ਬਣੇਗਾ। ਦੂਜੀਆਂ ਜਮਾਤਾਂ ਚੋਂ ਜਿਹੜੇ ਲੈ ਕੇ ਘੁੰਮ ਫਿਰ ਕੇ ਆਏ ਨੇ, ਅਸੀਂ ਬਹੁਤ ਭੁਗਤ ਚੁੱਕੇ ਹਾਂ। ਸਾਫ ਸੁਥਰਾ ਚਿਹਰਾ ਚਾਹੀਦਾ, ਉਹ ਬੰਦਾ ਇਹੋ ਜਿਹਾ ਚਾਹੀਦਾ ਜਿਹਦੇ 'ਚ ਜਜ਼ਬਾ ਹੈ, ਜਿਹਦੇ 'ਚ ਜਾਨ ਹੈ ਮੋਦੀ ਨਾਲ ਲੜਨ ਦੀ। ਅਗਲੀ ਲੜਾਈ ਮੋਦੀ ਨਾਲ ਹੋਣੀ ਹੈ। ਜਿਸ ਤਰ੍ਹਾਂ ਮਮਤਾ ਲੜਦੀ ਫਿਰਦੀ ਹੈ, ਇਸ ਤਰ੍ਹਾਂ ਹੀ ਸਾਡੇ 'ਚ ਵੀ ਸ਼ਮਤਾ ਚਾਹੀਦੀ ਹੈ, ਉਹ ਤਾਕਤ ਚਾਹੀਦੀ ਹੈ। ਬੰਦਾ ਸਾਫ ਸੁਥਰਾ ਹੋਏਗਾ ਤਾਂ ਲੜੇਗਾ, ਜੇ ਕਮਜ਼ੋਰੀ ਹੋਏਗੀ, ਲੱਤਾਂ ਵਿੱਚ ਜਾਨ ਨਹੀਂ ਹੋਏਗੀ। ਤੋ ਇਸ ਗੱਲ ਕਾਰਨ ਮੇਰੀ ਗੁਜ਼ਾਰਿਸ਼ ਹੈ, ਇਕੱਠੇ ਹੋਵੋ। ਜਿੱਥੇ ਤੁਹਾਨੂੰ ਲੜਨ ਦੀ ਲੋੜ ਹੈ, ਤੁਸੀਂ ਲੜੋ। ਜਿੱਥੇ ਸਾਨੂੰ ਲੜਨ ਦੀ ਲੋੜ ਪੈ ਗਈ, ਅਸੀਂ ਲੜਾਂਗੇ। ਐਤਕੀਂ ਅਸੀਂ ਕੋਈ ਡੁਪਲੀਕੇਟ ਲੀਡਰਸ਼ਿਪ ਨਹੀਂ ਆਉਣ ਦੇਵਾਂਗੇ। ਸਾਫ ਸੁਥਰੇ ਤੇ ਖਾਲਸ, ਕਾਂਗਰਸ ਦੀ ਜਿਹੜੀ ਆਈਡੀਓਲੋਜੀ 'ਚ ਫੇਥ ਰੱਖਦੇ ਨੇ, ਜਿਹੜੇ ਕਾਂਗਰਸ ਦੀ ਸੋਚ 'ਚ ਫੇਥ ਰੱਖਦੇ ਨੇ, ਜਿਨ੍ਹਾਂ 'ਚ ਕੁਰਬਾਨੀ ਦਾ ਮਾਦਾ ਹੈ, ਉਹੀ ਬੰਦੇ ਅੱਗੇ ਆ ਸਕਣਗੇ। ਨਹੀਂ ਤੇ ਮੁੱਖ ਮੰਤਰੀਸ਼ਿਪ ਤੇ ਬੜੀ ਸੌਖਿਆ ਹੈ, ਲੱਭਦੇ ਫਿਰਦੇ ਨੇ। ਬਾਕੀ ਜਮਾਤਾਂ ਨਾਲ ਸਾਂਝ ਰੱਖ ਕੇ ਤੇ ਚੀਫ ਮਿਨਿਸਟਰ ਤੁਸੀਂ ਕਾਂਗਰਸ ਦੇ ਬਣਨਾ ਚਾਹੁੰਦੇ ਹੋ, ਇਹ ਪੋਸੀਬਲ ਨਹੀਂ। ਤੋ ਇਸ ਗੱਲ ਕਾਰਨ ਮੈਂ ਤੁਹਾਨੂੰ ਇੰਨਾ ਹੀ ਕਹਿਣਾ, ਤਗੜੇ ਹੋ ਕੇ ਆਪਾਂ ਆਰੰਭੀਏ ਕੰਮ। ਤੁਹਾਨੂੰ ਕੋਈ ਸੋਚਣ ਵਿਚਾਰਨ ਦੀ ਲੋੜ ਨਹੀਂ। ਜਿੰਨਾ ਚਿਰ ਅਸੀਂ ਜਿਉਂਦੇ ਹਾਂ, ਇੱਥੇ ਬਕਾਇਦਾ ਤੌਰ ਜਸਟਿਸ ਮਿਲੇਗੀ, ਇਨਜਸਟਿਸ ਨਹੀਂ ਹੋਣ ਦੇਵਾਂਗੇ। ਜਦੋਂ ਸਾਨੂੰ ਆਜ਼ਾਦੀ ਮਿਲੀ ਹੈ, ਜਿਹਦੇ ਸਾਰਿਆਂ ਨਾਲੋਂ ਨੁਮਾਇਆਂ ਹੱਥ ਇਹ ਦੇਸ਼ ਦੇ ਪਰਵਾਨਿਆਂ ਦੀ ਜਮਾਤ। ਦੂਜੇ ਪਾਸੇ ਅੱਜ ਵੇਖੋ ਬਦਕਿਸਮਤੀ ਸਾਡੇ ਦੇਸ਼ ਦੀ, ਉਹਨਾਂ ਲੋਕਾਂ ਦੇ ਵਿੱਚ, ਉਸ ਪਾਰਟੀ ਦੇ ਹੱਥ ਦੇ ਵਿੱਚ ਤਾਕਤ ਚਲੀ ਗਈ ਜਿਹੜੇ ਉਸ ਟਾਈਮ ਗੋਰਿਆਂ ਦੀ ਮਦਦ ਕਰਦੇ ਸੀ। ਅੰਗਰੇਜ਼ਾਂ ਦੇ ਸਾਮਰਾਜ ਦੇ ਵਿੱਚ ਜਿਹੜੀ ਪਾਰਟੀ ਉਹਨਾਂ ਦੀ ਮਦਦ ਕਰਦੀ ਸੀ, ਉਹ ਅੱਜ ਦੇਸ਼ ਤੇ ਰਾਜ ਕਰ ਰਹੀ ਹੈ। ਉਹਦਾ ਮਤਲਬ ਸਾਡੀ ਆਪਣੀ ਕਮੀ ਹੈ, ਸਾਡੀ ਆਪਣੀ ਕਮਜ਼ੋਰੀ ਹੈ। ਸਾਡਾ ਬੂਥ ਲੈਵਲ ਤੇ, ਪਿੰਡ ਲੈਵਲ ਤੇ ਜਿਹੜਾ ਸਾਡਾ ਵਰਕਰ ਹੈ, ਉਹਨੂੰ ਸਾਨੂੰ ਸਹੀ ਮਾਇਨੇ ਦੇ ਵਿੱਚ ਟ੍ਰੇਨ ਕਰਨਾ ਪਏਗਾ, ਉਹਨੂੰ ਐਮੂਨੀਸ਼ਨ ਦੇਣਾ ਪਏਗਾ, ਉਹਨੂੰ ਆਪਣਾ ਇਤਿਹਾਸ ਦੱਸਣਾ ਪਏਗਾ, ਆਪਣੀ ਪਾਰਟੀ ਦੀ ਸੋਚ ਦੱਸਣੀ ਪਏਗੀ। ਤੁਹਾਡੇ ਜਿਸ ਤਰ੍ਹਾਂ ਹੁਣ ਮੇਰੇ ਬਹੁਤ ਸਾਰੇ ਵੀਰਾਂ ਨੇ ਕਿਹਾ ਕਿ ਇੱਥੇ ਅਗਲੀ ਲੜਾਈ ਬੀਜੇਪੀ ਨਾਲ ਹੋਣੀ, ਤੇ ਪਹਿਲੇ ਪੰਜਾਬੀਆਂ ਨੂੰ ਪਤਾ ਤੇ ਹੋਏ ਕਿ ਬੀਜੇਪੀ ਦੀ ਸੋਚ ਕੀ ਹੈ, ਪੰਜਾਬੀਆਂ ਪ੍ਰਤੀ ਸੋਚ ਕੀ ਹੈ, ਪੰਜਾਬ ਪ੍ਰਤੀ ਸੋਚ ਕੀ ਹੈ। ਤੁਸੀਂ ਰੋਜ਼ ਵੇਖ ਹੀ ਰਹੇ ਹੋ।
ਕਿਸਾਨਾਂ ਦੇ ਜਿਹੜੇ ਬਿੱਲ ਲੈ ਕੇ ਆਏ ਨੇ, ਪਾਰਟੀ ਨੇ ਸਾਰਿਆਂ ਨਾਲੋਂ ਪਹਿਲਾਂ, ਤੁਹਾਡਾ ਦਾਸ ਰਾਜ ਸਭਾ ਦਾ ਮੈਂਬਰ ਸੀ, ਜਦੋਂ ਬਿੱਲ ਇੰਟਰੋਡਿਊਸ ਹੋਏ ਸਾਰਿਆਂ ਨਾਲੋਂ ਪਹਿਲੇ, ਕਿਉਂਕਿ ਸਾਰਿਆਂ ਨਾਲੋਂ ਵੱਡੀ ਆਪੋਜੀਸ਼ਨ ਦੇ ਵਿੱਚ ਕਾਂਗਰਸ ਜਮਾਤ ਸੀ, ਮੈਨੂੰ ਕਿਹਾ ਗਿਆ ਕਿ ਸਾਰਿਆਂ ਨਾਲੋਂ ਵੱਧ ਦਿੱਲੀ ਦੇ ਬਾਰਡਰਾਂ ਤੇ ਕਿਸਾਨ ਆ ਕੇ ਬੈਠੇ ਨੇ ਪੰਜਾਬ ਦੇ, ਤੁਸੀਂ ਇਸ ਬਿੱਲ ਨੂੰ ਅਪੋਜ਼ ਕਰੋ। ਤੇ ਮੈਂ ਬੋਲਦਿਆਂ ਕਿਹਾ ਸੀ ਕਿ ਮੋਦੀ ਸਾਹਿਬ, ਇਹ ਜਿਹੜੇ ਬਿੱਲ ਲੈ ਕੇ ਆਏ ਨੇ ਤੁਸੀਂ, ਜਿਨ੍ਹਾਂ ਨੂੰ ਅਸੀਂ ਕਾਲੇ ਕਾਨੂੰਨ ਕਹਿੰਦੇ ਆ, ਇਹ ਕਿਸਾਨਾਂ ਦੇ ਮੌਤ ਦੇ ਵਾਰੰਟ ਨੇ। ਤੇ ਜੇ ਤੁਸੀਂ ਸਮਝਦੇ ਹੋ ਕਿ ਕਿਸਾਨਾਂ ਦੇ ਮੁੰਡੇ ਭਾਵੇਂ ਸਾਰੇ ਹਿੰਦੁਸਤਾਨ 'ਚ ਜਿੰਨੇ ਵੀ ਇੱਥੇ ਬੈਠੇ ਨੇ, ਉਹ ਮੌਤ ਦੇ ਵਾਰੰਟਾਂ ਤੇ ਸਾਈਨ ਕਰਨਗੇ, ਇਹ ਕਦੀ ਵੀ ਨਹੀਂ ਹੋ ਸਕਦਾ। ਫੇਰ ਮੋਦੀ ਸਾਹਿਬ ਨੂੰ ਇਹ ਵੀ ਬੋਲਦੇ ਮੈਂ ਕਿਹਾ ਸੀ ਹਾਊਸ 'ਚ ਕਿ ਮੋਦੀ ਸਾਹਿਬ, ਪੰਜਾਬ ਦੇ ਲੋਕ ਜਾਂ ਸ਼ਸਤਰ ਦੀ ਪੂਜਾ ਕਰਦੇ ਨੇ ਜਾਂ ਜ਼ਮੀਨ ਦੀ। ਸਾਡੀ ਪਹਿਚਾਨ ਜੈ ਜਵਾਨ ਤੇ ਜੈ ਕਿਸਾਨ ਦੀ। ਉਹ ਪਹਿਲੇ ਤਾਂ ਤੁਸੀਂ ਸਾਡੀ ਜਿਹੜੀ, ਤੁਸੀਂ ਪੁਰਾਣੇ ਵਕਤ ਚੋਂ ਵੇਖੋ, ਸਾਡੇ ਜਿਹੜੇ ਨੌਜਵਾਨ, ਜੇ ਕਿਸੇ ਪੰਜਾਬੀ ਭਰਾ ਦੇ ਕੋਈ ਚਾਰ ਬੱਚੇ ਸੀ, ਕਿਸੇ ਬਾਪ ਦੇ ਚਾਰ ਮੁੰਡੇ ਸੀ, ਉਹਦੇ ਵਿੱਚੋਂ ਦੋ ਜਾਂ ਤਿੰਨ ਫੌਜ 'ਚ ਜਾਂਦੇ ਸੀ, ਇੱਕ ਦੋ ਵਾਹੀ ਵਾਸਤੇ ਰਹਿੰਦੇ ਸੀ। ਤੇ ਜਦੋਂ ਫੌਜ 'ਚੋਂ ਰਿਟਾਇਰਮੈਂਟ ਹੁੰਦੀ ਸੀ, ਗਵਰਨਮੈਂਟ ਉਦੋਂ ਦੀ ਜ਼ਮੀਨਾਂ ਤੁਹਾਨੂੰ ਤੁਹਾਡੇ ਰੈਂਕ ਮੁਤਾਬਕ ਤੁਹਾਨੂੰ ਜ਼ਮੀਨਾਂ ਅਲਾਟ ਕਰਦੀ। ਤੇ ਮੈਂ ਕਿਹਾ ਸੀ, ਮੋਦੀ ਸਾਹਿਬ, ਆਪਣੀ ਮਾਂ ਨਾਲੋਂ ਵੱਧ ਪੰਜਾਬੀ ਆਪਣੀ ਜ਼ਮੀਨ ਨੂੰ ਪਿਆਰ ਕਰਦਾ ਹੈ, ਇਹਨਾਂ ਨਾਲ ਕਦੇ ਸਿੰਗ ਨਾ ਅੜਾ ਲਿਓ। ਮੇਰੀ ਰਾਜ ਸਭਾ ਦੀ ਸਪੀਚ ਗੂਗਲ ਤੇ ਹੈ, ਜਿਹੜਾ ਮਰਜ਼ੀ ਸੁਣ ਸਕਦਾ। ਓਪਨ ਚੈਲੰਜ ਮੋਦੀ ਨੂੰ ਕੀਤਾ ਸੀ ਕਿ ਇਹਨਾਂ ਨਾਲ ਸਿੰਗ ਨਾ ਅੜਾ ਲਿਓ ਮੋਦੀ ਸਾਹਿਬ। ਤੇ ਜਿਹਨੇ ਵੀ ਕਦੀ ਪੰਜਾਬੀਆਂ ਨਾਲ ਸਿੰਗ ਅੜਾਏ ਨੇ, ਸਿੰਗ ਫਿਰ ਪੰਜਾਬੀਆਂ ਨੇ ਉਹਦੇ ਭੰਨੇ ਨੇ, ਭਾਵੇਂ ਸਿਕੰਦਰ ਆਜ਼ਮ ਸੀ। ਤੇ ਮੋਦੀ ਸਾਹਿਬ, ਤੁਹਾਡਾ ਵੀ ਸਿੰਗ ਭੱਜੇਗਾ, ਇਸ ਕੰਮ 'ਚ ਨਾ ਪਾਓ। ਨਹੀਂ ਸੀ ਮੋਦੀ ਸਾਹਿਬ ਨੂੰ ਸਮਝ ਆਈ। 5-4 ਮਹੀਨੇ ਕਾਨੂੰਨ ਰੱਖੇ, 750 ਤੋਂ ਵੱਧ ਸ਼ਹਾਦਤਾਂ ਹੋਈਆਂ, ਸਾਰੀ ਦੁਨੀਆ ਦੇ ਵਿੱਚ ਸਟਰਗਲ ਹੋਇਆ ਤੇ ਫੇਰ ਉਹ ਕਾਨੂੰਨ ਵਾਪਸ ਲੈਣੇ ਪਏ ਸੀ ਮੋਦੀ ਸਾਹਿਬ। ਬੇਨਤੀ ਮੇਰੀ ਇੰਨੀ ਹੈ, ਅੱਜ ਵੀ ਪੰਜਾਬ ਨੂੰ ਆਰਥਿਕ ਤੌਰ ਤੇ ਕੁਚਲਿਆ ਜਾ ਰਿਹਾ। ਸਾਡੀ ਬਦਕਿਸਮਤੀ ਹੈ ਕਿ ਅਸੀਂ ਇਹੋ ਜਿਹੀ ਜਮਾਤ ਇੱਥੇ ਲੈ ਕੇ ਆਈ ਜਿਨ੍ਹਾਂ ਨੂੰ ਰਾਜ ਕਰਨ ਦਾ ਤਜਰਬਾ ਸੀ। ਭਾਵੇਂ ਕਾਲੇ ਪਾਣੀ ਚ ਵੇਖ ਲਓ, ਸਾਰਿਆਂ ਨਾਲੋਂ ਵੱਧ ਫਾਂਸੀਆਂ ਕਿਹਨਾਂ ਨੇ ਹੱਸ ਕੇ ਚੁੰਮ ਕੇ ਗਲੇ 'ਚ ਰੱਸੇ ਪਵਾਏ। ਪਰ ਸਾਡੀ ਅੱਜ ਬਦਕਿਸਮਤੀ ਹੈ, ਦੇਸ਼ ਅਸੀਂ ਆਜ਼ਾਦ ਕਰਵਾਇਆ, ਅੱਜ ਪੰਜਾਬ ਦੇ ਵਿੱਚੋਂ ਪਾਕਿਸਤਾਨ ਬਣਿਆ। ਅੱਜ ਦੇ ਸਾਡੇ ਇਸ ਪੰਜਾਬ ਚੋਂ ਪਾਕਿਸਤਾਨ ਬਣਿਆ, ਬੰਗਾਲ ਦੇ ਵਿੱਚੋਂ ਬੰਗਲਾਦੇਸ਼ ਬਣਿਆ। ਅੱਜ ਜੇ ਉਹ ਵੀ ਸਾਡਾ ਹਿੱਸਾ ਹੁੰਦੇ, ਅੱਜ ਪੰਜਾਬ ਦੇ ਕੋਲ 200-200 ਪਾਰਲੀਮੈਂਟ ਦੀ ਸੀਟ ਹੁੰਦੀ।